ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉੱਨੀ ਤਰੀਕ ਚੌਥਾ ਮਹੀਨਾ, ਨਗਰ ਛਾਪੜੀ ਸਾਹਿਬ ਜੋ ਗੁਰੂ ਅੰਗਦ ਸਾਹਿਬ ਜੀਆਂ ਦੀ ਚਰਨ ਛੋਹ ਪ੍ਰਾਪਤ ਆ ਇਸ ਨਗਰ ਨੂੰ। ਤੇ ਸਾਧ ਸੰਗਤ ਜੀ, ਜਦੋਂ ਤਪੇ ਨੇ ਸਤਿਗੁਰਾਂ ਤੇ ਇਲਜ਼ਾਮ ਲਾ ਕੇ ਕੱਢ ਦਿੱਤਾ ਉੱਥੋਂ, ਤੇ ਗੁਰੂ ਅੰਗਦ ਸਾਹਿਬ ਇੱਥੇ ਆ ਕੇ ਰੁਕੇ ਸਨ ਤੇ ਇਸ ਨਗਰ ਨੂੰ ਉਹਨਾਂ ਦੀ ਚਰਨ ਛੋਹ ਪ੍ਰਾਪਤ ਆ। ਗੁਰੂ ਅੰਗਦ ਸਾਹਿਬ ਹੁਣਾਂ ਨੇ ਇਹ ਨਗਰ ਨੂੰ ਬਹੁਤ ਵੱਡੇ ਵੱਡੇ ਵਰ ਦਿੱਤੇ ਆ। ਤੇ ਸਾਧ ਸੰਗਤ ਜੀ, ਉਹਨਾਂ ਤੋਂ ਬਾਅਦ ਬ੍ਰਹਮ ਗਿਆਨੀ ਬਾਬਾ ਦੀਵਾਨ ਸਿੰਘ ਤੇ ਬਾਬਾ ਖਜਾਨ ਸਿੰਘ ਹੁਣਾਂ ਨੇ ਇਸ ਨਗਰ ਨੂੰ ਤਾਰਿਆ ਵਾ। ਬਹੁਤ ਲੰਮਾ ਸਮਾਂ ਬਾਬਾ ਦੀਵਾਨ ਸਿੰਘ ਤੇ ਬਾਬਾ ਖਜਾਨ ਸਿੰਘ ਹੁਣਾਂ ਨੇ ਸੇਵਾ ਕੀਤੀ ਆ। ਤੇ ਅੱਜ ਜੋ ਸਾਹਮਣੇ ਸਿਰੋਂ ਪਾਓ ਪਾ ਰਹੇ ਭਾਈ ਸਾਹਿਬ ਬਾਬਾ ਮੱਖਣ ਸਿੰਘ, ਜੋ ਵੱਡੇ ਦਰਬਾਰ ਦੇ ਵਿੱਚ ਸੇਵਾ ਕਰਦੇ ਸਨ, ਤੇ ਅੱਜ ਤੋਂ ਉਹ ਅਮਰ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਅਸਥਾਨਾਂ ਤੇ ਸੇਵਾ ਕਰਨ ਜਾ ਰਹੇ ਆ। ਛਾਪੜੀ ਸਾਹਿਬ ਦੀ ਸਾਰੀ ਹੀ ਨਗਰ, ਛਾਪੜੀ ਸਾਹਿਬ ਦਾ ਸਾਰਾ ਹੀ ਨਗਰ ਜੋ ਬਾਬਾ ਜੀ ਨੂੰ ਲੈਣ ਵਾਸਤੇ ਆਇਆ ਵਾ ਤੇ ਦਰਬਾਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਤੇ ਹੁਣ ਜਿਹੜਾ ਪੁਰਾਤਨ ਦਰਬਾਰ ਆ, ਇਸ ਮਹਾਂਪੁਰਸ਼ਾਂ ਦਾ ਅਸਥਾਨ ਵਾ, ਜੋ ਇੱਥੇ ਨਮਸਕਾਰਾ ਕਰਨ ਤੋਂ ਬਾਅਦ ਜੋ ਪੁਰਾਤਨ ਦਰਬਾਰ ਬਣਿਆ ਵਾ, ਉੱਥੇ ਵੀ ਨਮਸਕਾਰ ਕਰਨ ਜਾਣਾ ਵਾ। ਇਹ ਦਰਬਾਰ ਦੀ ਪਰਿਕਰਮਾ ਕਰਦੀ ਹੋਈ ਸੰਗਤ ਬੜੇ ਹੀ ਉਤਸ਼ਾਹ ਨਾਲ, ਚਾਅ ਨਾਲ, ਫੁੱਲਾਂ ਦੀ ਵਰਖਾ ਕਰਦੇ ਹੋਏ ਇਹ ਬਾਬਾ ਮੱਖਣ ਸਿੰਘ ਜੀਆਂ ਨੂੰ ਲੈ ਕੇ ਜਾ ਰਹੀ ਆ ਸੰਗਤ। ਇਹ ਕੁਛ ਫੋਟੋਆਂ ਖਿੱਚੀਆਂ ਗਈਆਂ ਤੇ ਹੁਣ ਜਿਹੜੀ ਸੰਗਤ ਵਾ ਇਹ ਵੱਡੇ ਦਰਬਾਰ ਦੇ ਦਰਸ਼ਨ ਕਰਨ ਵਾਸਤੇ ਜਾ ਰਹੀ ਆ, ਜੋ ਬਾਬਾ ਮੱਖਣ ਸਿੰਘ ਹੁਣਾਂ ਦੇ ਕਰ ਕਮਲਾਂ ਨਾਲ ਸੇਵਾ ਹੋਈ ਆ। ਬਾਬਾ ਮੱਖਣ ਸਿੰਘ ਹੁਣਾਂ ਨੇ ਇਲਾਕੇ ਚੋਂ ਉਗਰਾਹੀ ਕਰਕੇ ਤੇ ਇਹ ਦਰਬਾਰ ਦੀ ਸੇਵਾ ਕੀਤੀ ਆ। ਤੇ ਹੁਣ ਵੱਡੇ ਦਰਬਾਰ ਸੰਗਤਾਂ ਦਰਸ਼ਨ ਕਰਨ ਜਾ ਰਹੀਆਂ ਵਾ। ਫੁੱਲਾਂ ਦੀ ਵਰਖਾ ਤੇ ਜੈਕਾਰਿਆਂ ਦੀ ਗੂੰਜ ਨਾਲ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਬਾਬਾ ਜੀ ਨੂੰ ਲੈ ਕੇ ਜਾ ਰਹੇ ਆ। ਇਹਦੇ ਵਿੱਚ ਸਾਰੇ ਹੀ ਪਤਵੰਤੇ ਸੱਜਣ ਨਗਰ ਦੇ ਹਾਜ਼ਰ ਵਾ, ਕਿਉਂਕਿ ਬਾਬਾ ਜੀਵਨ ਸਿੰਘ ਜੀਆਂ ਦਾ ਦਰਬਾਰ ਕੁਛ ਸਮੇਂ ਤੋਂ ਸੇਵਾ ਆਰੰਭ ਹੋਈ ਆ, ਜੋ ਉੱਥੇ ਬਾਬਾ ਜੀ ਗ੍ਰੰਥੀ ਸਿੰਘ ਸੇਵਾ ਕਰਾ ਰਹੇ ਆ। ਤੇ ਇਹ ਹੁਣ ਦਰਬਾਰ ਦੇ ਅੰਦਰ ਜੋ ਬਾਬਾ ਮੱਖਣ ਸਿੰਘ ਹੁਣਾਂ ਨੇ ਸੇਵਾ ਕਰਾਈ ਆ, ਦਰਸ਼ਨ ਕਰਨ ਆਈ ਆ ਸੰਗਤ। ਬਹੁਤ ਹੀ ਸੁਚੱਜੇ ਢੰਗ ਨਾਲ ਤੇ ਪ੍ਰੇਮ ਦੇ ਨਾਲ ਬਾਬਾ ਜੀਆਂ ਨੇ ਸੇਵਾ ਕਰਾਈ ਆ। ਸਾਧ ਸੰਗਤ ਜੀ, ਸੰਗਤ ਦੇ ਚਰਨਾਂ ਵਿੱਚ ਬਹੁਤ ਹੀ ਚਾਅ ਵਾ। ਇੱਥੇ ਸੰਗਤ ਜੋ ਬਾਬਾ ਜੀ ਨੇ ਸੇਵਾ ਕਰਾਈ ਆ, ਉਸ ਦੇ ਸੰਬੰਧ ਵਿੱਚ ਵਿਚਾਰਾਂ ਕਰ ਰਹੀ ਆ ਸੰਗਤ ਕਿ ਬਾਬਾ ਜੀ, ਜਿਹੋ ਜਿਹਾ ਦਰਬਾਰ ਤੁਸੀਂ ਇੱਥੇ ਬਣਾਇਆ ਵਾ, ਇਹੋ ਜਿਹਾ ਹੀ ਦਰਬਾਰ ਸਾਨੂੰ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਅਸਥਾਨਾਂ 'ਤੇ ਵੀ ਬਣਾ ਕੇ ਦਿਓ ਅਤੇ ਚੜ੍ਹਦੀ ਕਲਾ ਨਾਲ ਅਸੀਂ ਸਾਥ ਵੀ ਦੇਵਾਂਗੇ ਤੁਹਾਡਾ, ਵੱਧ ਚੜ੍ਹ ਕੇ ਮਾਇਆ ਦਾ ਵੀ ਸਾਥ ਦੇਵਾਂਗੇ ਅਤੇ ਤਨ ਦੇ ਨਾਲ ਵੀ ਸੇਵਾ ਕਰਾਂਗੇ ਅਤੇ ਮਨ ਦੇ ਨਾਲ ਵੀ ਸੇਵਾ ਕਰਾਂਗੇ। ਅਤੇ ਬਾਬਾ ਜੀ ਹੁਣਾਂ ਨੇ ਸੰਗਤਾਂ ਦੀ ਬੇਨਤੀ ਨੂੰ ਮੰਨਦੇ ਹੋਏ ਅੱਜ ਉੱਨੀ ਤਰੀਕ ਨੂੰ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਅਸਥਾਨਾਂ 'ਤੇ ਜਾ ਰਹੇ ਆ। ਇਹ ਸੰਗਤ ਬਾਬਾ ਜੀ ਦਾ ਧੰਨਵਾਦ ਕਰ ਰਹੀ ਆ, ਜੋ ਬਾਬਾ ਜੀਆਂ ਨੇ ਇੱਥੇ ਸਥਾਨ ਦੀ ਸੇਵਾ ਕੀਤੀ ਆ, ਉਸ ਤੋਂ ਸੰਗਤਾਂ ਨੂੰ ਜਾਣੂ ਕਰਵਾ ਰਹੇ ਆ ਸਿੰਘ। ਤੇ ਹੁਣ ਅੱਗੇ ਚਾਲਾ ਵਾ, ਹੁਣ ਇੱਥੋਂ ਸੰਗਤ ਗੁਰਦੁਆਰਾ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਅਸਥਾਨਾਂ 'ਤੇ ਜਾਊ। ਵੇਖੋ ਕਿੱਡਾ ਸੋਹਣਾ ਦਰਬਾਰ ਏ ਬਣਿਆ ਵਾ। ਸਾਧ ਸੰਗਤ ਜੀ, ਇਹ ਵੇਖੋ ਬਾਬਾ ਜੀ ਵੱਡੇ ਦਰਬਾਰ ਦੇ ਦਰਸ਼ਨ ਕਰਕੇ ਆਏ ਆ ਤੇ ਸੰਗਤ ਇੰਤਜ਼ਾਰ ਕਰ ਰਹੀ ਆ। ਕਿਸ ਤਰ੍ਹਾਂ ਬਾਬਾ ਜੀ ਦੇ ਸਤਿਕਾਰ ਦੇ ਵਿੱਚ ਸੰਗਤ ਖੜ੍ਹੀ ਆ ਰਸਤਿਆਂ 'ਚ। ਹੁਣ ਬਾਬਾ ਜੀ ਜਾ ਰਹੇ ਆ ਬਾਬਾ ਜੀਵਨ ਸਿੰਘ ਸਾਹਿਬ ਦੀਆਂ ਦੇ ਅਸਥਾਨਾਂ 'ਤੇ। ਸੰਗਤ ਨਾਲ ਨਾਲ ਫੁੱਲਾਂ ਦੀ ਵਰਖਾ ਕਰ ਰਹੀ ਆ, ਜੈਕਾਰਿਆਂ ਦੀ ਗੂੰਜ ਪੈ ਰਹੀ ਆ, ਸਤਿਨਾਮ ਵਾਹਿਗੁਰੂ ਦੇ ਜਾਪ ਹੋ ਰਹੇ ਆ ਤੇ ਸਾਰੇ ਹੀ ਨਗਰ ਦੇ ਮਨ ਦੇ ਵਿੱਚ ਬਹੁਤ ਹੀ ਚਾਅ ਤੇ ਉਤਸ਼ਾਹ ਵਾ। ਸਤਿਗੁਰੂ ਇਹਨਾਂ ਦਾ ਚਾਅ ਤੇ ਉਤਸ਼ਾਹ ਇਸੇ ਤਰ੍ਹਾਂ ਹੀ ਬਰਕਤ ਪਾਉਣ, ਇਹਨੂੰ ਇਸੇ ਤਰ੍ਹਾਂ ਹੀ ਇਹ ਬਰਕਰਾਰ ਰੱਖਣ ਤੇ ਇਸੇ ਤਰ੍ਹਾਂ ਹੀ ਸੰਗਤ ਇੱਕ ਮੁੱਠ ਹੋ ਕੇ, ਇਕੱਤਰ ਹੋ ਕੇ ਜੋ ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦਾ ਸਥਾਨ ਬਣ ਰਿਹਾ, ਉਹਦੀ ਸੇਵਾ ਕਰਨ। ਹੁਣ ਇਹ ਸਰਪੰਚ ਸਾਹਿਬ ਹੁਣਾਂ ਨੇ ਬਾਬਾ ਜੀਆਂ ਦੇ ਪਰਿਵਾਰ ਨੂੰ ਸਿਰੋਪਾਉ ਦੀ ਬਖਸ਼ਿਸ਼ ਕੀਤੀ ਆ। ਇਹ ਆਪਣੇ ਏਐਸਆਈ ਸਤਪਾਲ ਸਿੰਘ ਜੀ ਬਾਬਾ ਜੀ ਨੂੰ ਸਿਰੋਪਾਉ ਦੇ ਰਹੇ ਆ। ਉਧਰ ਸਾਡਾ ਵੀਰ ਮਿੱਠੀ ਜੀ, ਉਹ ਵੀ ਬਾਬਾ ਜੀ ਨੂੰ ਸਿਰੋਪਾਉ ਦੇ ਰਹੇ ਆ। ਇੱਧਰ ਸਾਡੇ ਵੀਰ ਸੱਤ ਸੱਤਾ ਜੀ, ਸਤਪਾਲ ਸਿੰਘ, ਇਹ ਵੀ ਬਾਬਾ ਜੀ ਨੂੰ ਫੁੱਲਾਂ ਦੇ ਹਾਰ ਪਵਾ ਰਹੇ ਆ। ਤੇ ਇੱਧਰ ਗ੍ਰੰਥੀ ਸਿੰਘ ਜੋ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਵੀ ਬਾਬਾ ਜੀ ਨੂੰ ਸਨਮਾਨਿਤ ਕੀਤਾ ਵਾ। ਇਹ ਵੀਰ ਸਾਡਾ ਸਤਪਾਲ ਸਿੰਘ ਬਾਬਾ ਜੀ ਨੂੰ ਫੁੱਲਾਂ ਦੇ ਹਾਰ ਪਵਾ ਰਹੇ ਆ ਤੇ ਨਾਲੇ ਜੈਕਾਰੇ ਵੱਧ ਚੜ੍ਹ ਕੇ ਛੱਡ ਰਹੇ ਆ। ਸਾਧ ਸੰਗਤ ਜੀ, ਸਰਪੰਚ ਸਾਹਿਬ, ਉਹਨਾਂ ਦੇ ਪਿਤਾ ਜੀ ਤੇ ਸਾਰੀ ਹੀ ਸੰਗਤ ਬੜੇ ਚਾਅ ਨਾਲ ਤੇ ਪ੍ਰੇਮ ਨਾਲ ਬਾਬਾ ਜੀ ਨੂੰ ਲੈ ਕੇ ਆਈ ਆ। ਤੇ ਬਾਬਾ ਜੀ ਜੀਆਂ ਤੇ ਵੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ, ਬਾਬਾ ਦੀਵਾਨ ਸਿੰਘ, ਬਾਬਾ ਖਜਾਨ ਸਿੰਘ ਜੀ ਮਿਹਰ ਭਰਿਆ ਹੱਥ ਰੱਖਣ। ਜਿਸ ਤਰ੍ਹਾਂ ਵੱਡੇ ਦਰਬਾਰ ਦੀ ਸੇਵਾ ਕਰਾ ਕੇ ਆਏ ਆ, ਇੱਥੇ ਵੀ ਸੇਵਾ ਕਰਨ ਦਾ ਬਲ ਉਦਮ ਬਖਸ਼ਣ। ਸੰਗਤ ਦੇ ਚਰਨਾਂ 'ਚ ਬੇਨਤੀ ਆ ਕਿ ਇਹ ਦਾਸ ਨੇ ਚੈਨਲ ਬਣਾਇਆ ਵਾ ਤੇ ਇਹਨੂੰ ਸਬਸਕ੍ਰਾਈਬ ਕੀਤਾ ਜਾਵੇ, ਕਿਉਂਕਿ ਵੱਧ ਤੋਂ ਵੱਧ ਇਤਿਹਾਸਕ ਵਿਚਾਰਾਂ ਦੇ ਇਤਿਹਾਸ, ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ, ਹੋਰ ਜਿੰਨੇ ਵੀ ਸ਼ਹੀਦ ਸਿੰਘ ਆ ਉਹਨਾਂ ਦਾ ਇਤਿਹਾਸ ਆਪ ਜੀ ਦੇ ਸਾਹਮਣੇ ਲਿਆ ਸਕੀਏ। ਇਹ ਜੋ ਉੱਥੇ ਫੋਟੋਆਂ ਖਿਚਾਈਆਂ ਗਈਆਂ ਵਾ, ਉਹਨਾਂ ਦੇ ਵੱਖ-ਵੱਖ ਦ੍ਰਿਸ਼ ਆ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।